ਹੈ ਤੇ ਮੈਂ ਥੋੜ੍ਹਾ ਜਿਹਾ ਹਾਜ਼ਰੀ ਲਵਾ ਦਾਂ, ਸੰਗਤ ਦਾ ਹੁਕਮ ਸੀ ਬਾਬਾ ਸੁਥਰੇ ਸ਼ਾਹ ਦੀ। ਉਹ ਖੇਡ ਇਸ ਤਰ੍ਹਾਂ ਹੀ ਵਰਤਾਉਂਦੇ ਸੀ ਗੁਰਬਾਣੀ ਦੀ। ਜੇਕਰ ਆਉਂਦਾ ਏ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਸ ਤਰ੍ਹਾਂ ਮੈਂ ਕਹਿਣਾ, ਉਹ ਕਹਿੰਦਾ ਸਿਮਰਨਾ ਦੇ ਦੇ, ਉਹ ਕਹਿੰਦਾ ਸੱਤ ਲੱਖ ਦਾ। ਕਹਿੰਦਾ ਤੁਸੀਂ ਤੇ ਪੜ੍ਹ ਕੇ ਆਏ ਆ, ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਵੀ ਸਾਰਾ ਕੁਝ ਉਹਦਾ ਹੀ ਦਿੱਤਾ ਵਾ, ਤੇ ਫਿਰ ਇਹ ਦਿਲ ਕਿੱਥੋਂ ਲਿਆਉਣਾ? ਕਹਿੰਦਾ ਇਦਾਂ ਪੜ੍ਹਦੇ ਜ਼ਰੂਰ ਅਸੀਂ, ਜੇ ਮੰਨਣ ਲੱਗ ਪਏ ਤੇ ਫਿਰ ਉੱਜੜ ਜਾਂਗੇ, ਭਰੋਸਾ ਨਹੀਂ ਨਾ। ਇਸ ਤਰ੍ਹਾਂ ਹੀ ਉਹਨਾਂ ਨੇ ਕੀਤਾ ਸੀ। ਹਲਵਾਈ ਦੇ ਕੋਲ ਜਾਣਾ, ਜਲੇਬੀਆਂ ਦੁੱਧ ਚ ਪਵਾ ਪਵਾ ਖਾਣੀਆਂ, ਆਖੋ ਸਤਨਾਮ ਸ੍ਰੀ। ਬੜਾ ਬ੍ਰਹਮ ਗਿਆਨੀ ਸਰੂਪ ਸੀ ਉਹ ਮਹਾਂਪੁਰਖ ਦਾ, ਪੰਜ ਪਾਤਸ਼ਾਹੀਆਂ ਦੀ ਸੇਵਾ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੀਸ ਦਿੱਤੀ ਸੀ। ਮਹਾਰਾਜ ਕਹਿੰਦੇ ਤੁਸੀਂ ਕਿੰਨੇ ਕੁਥਰਾ ਏ ਤੇ ਮੇਰਾ ਸੁਥਰਾ ਏ। ਆਹ ਹੱਥ ਮੇਰਾ ਹੱਥ ਹੀ ਹੈ, ਇਹਨਾਂ ਹੱਥਾਂ ਨਾਲ ਬੜੇ ਗਲਤ ਕੰਮ ਕੀਤੇ ਹੋਣਗੇ, ਆਪਾਂ ਪਾਪ ਕਮਾਏ ਹੋਣਗੇ, ਪਰ ਜਦੋਂ ਗੁਰੂ ਦਾ ਹੱਥ ਉੱਠਦਾ ਏ ਤੇ ਉਸ ਹੱਥ ਦੇ ਵਿੱਚ ਨੌ ਨਿਧਾਂ ਤੇ ਅਠਾਰਾਂ ਸਿੱਧਾਂ ਵਰਤਦੀਆਂ। ਤਾਂ ਬਾਣੀ ਕਹਿੰਦੀ ਮੇਰੇ ਹੀਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲ ਵੇਖ ਦੁਖ ਉਤਰੇ, ਗੁਰ ਨਾਮ ਦਿਓ ਇਹ ਜਾਵੇ ਜਲੇਬੀਆਂ ਖਾਵੇ। ਉਹ ਕਹਿੰਦਾ ਪੈਸੇ, ਕਹਿੰਦਾ ਦੇ ਦਾਂਗੇ, ਕਿਹੜਾ ਚੱਲੇ ਕਿਤੇ, ਆਖੋ ਸਤਨਾਮ। ਛਕੀ ਗਿਆ। ਰੋਜ਼ ਜਾਵੇ ਛਕ ਆਵੇ, ਰੋਜ਼ ਜਾਵੇ। ਹਲਵਾਈ ਕਹਿੰਦਾ ਪੈਸੇ, ਕਹਿੰਦਾ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਉਹਨਾਂ ਦਾ ਪੁੱਤਰ ਹਾਂ, ਅਸੀਂ ਬਾਣਾ ਪਾਇਆ ਕਿਤੇ ਮੁੱਕਰ ਲੱਗੇ ਆ, ਮਹਾਰਾਜ ਨੂੰ ਜਾਨ ਦੇਣੀ ਉਹ ਛਕਾਤਾ। ਦੋ ਢਾਈ ਮਹੀਨੇ ਬੀਤ ਗਏ, ਬਿੱਲ ਬਣ ਗਿਆ ਕਾਫੀ। ਤੇ ਜਦੋਂ ਉਹਨੇ ਕੱਸ ਕੇ ਕਿਹਾ, ਕਹਿੰਦੇ ਵੀ ਤੂੰ ਹੁਣ ਦੇ ਦੇ, ਪਹਿਲੋਂ ਕਹਿੰਦਾ ਸੀ ਇੱਕ ਮਹੀਨਾ ਦੋ ਮਹੀਨੇ, ਹੁਣ ਤਾਂ ਕਾਫੀ ਟਾਈਮ ਹੋ ਗਿਆ ਤੇ ਹੁਣ ਤੇਰਾ ਬਣਦਾ ਹੱਕ ਦੇ। ਕਹਿੰਦਾ ਜਾ ਨਹੀਂ ਦਿੰਦੇ, ਜੋ ਮਰਜ਼ੀ ਕਰ ਲਾ, ਆਖੋ ਸਤਨਾਮ। ਜਾ ਕਹਿੰਦਾ ਨਹੀਂ ਦਿੰਦੇ। ਉਹ ਕਹਿੰਦਾ ਸਿੱਖਾ ਤੂੰ ਬਾਣੀ ਪੜ੍ਹਦਾ ਵੇਖ ਲਾ, ਤੂੰ ਗੁਰੂ ਦੇ ਕੋਲ ਰਹਿਣਾ ਏ, ਤੁਸੀਂ ਦੂਜਿਆਂ ਨੂੰ ਸਮਝਾਉਣੇ, ਜੇ ਆਪਾਂ ਇਸ ਤਰ੍ਹਾਂ ਕਰਨ ਲੱਗ ਪਏ, ਬੋਲੋ ਸਤਨਾਮ। ਕਿਉਂਕਿ ਸੰਗਤ ਜੀ ਦੁਨੀਆ ਬੜੇ ਤਰ੍ਹਾਂ ਦੀ, ਪ੍ਰਚਾਰਕ ਦੀ ਮਜਬੂਰੀ। ਅਸੀਂ ਸਟੇਜ ਤੇ ਆਉਣਾ, ਸਾਨੂੰ ਪੰਦਰਾਂ ਦਸ ਰੂਹਾਂ ਪਹਿਲਾਂ ਮਿਲੀਆਂ, ਬਾਬਾ ਜੀ ਆ ਵੀ ਗੱਲ ਬੋਲਿਓ, ਆ ਵੀ ਬੋਲਿਓ, ਕੀ ਕੀ ਬੋਲ ਗਏ, ਆਖੋ ਸਤਨਾਮ। ਤੇ ਮੈਂ ਕਿਹਾ ਵੀ ਤੁਹਾਨੂੰ ਟਾਈਮ ਦੇ ਦਿੰਦੇ ਆ ਬਾਬੇ ਨੂੰ, ਕਹਿੰਦੇ ਪੰਜ ਮਿੰਟ ਤੁਸੀਂ ਬੋਲ ਲਓ। ਮੈਨੂੰ ਕਹਿੰਦੇ ਆ, ਮੈਂ ਤਾਂ ਗੁਰੂ ਦੀ ਬਾਣੀ ਗੁਰੂ ਦੇ ਪ੍ਰਚਾਰ ਲਈ ਆਪਾਂ ਜੋੜਨ ਆਏ ਆ, ਜੇ ਤੁਹਾਨੂੰ ਕੁਛ ਉੱਨੀ ਇੱਕੀ ਲੱਗਦੀ ਤੇ ਆਹ ਸਪੀਕਰ ਵਿਹਲਾ ਵਾ ਤੇ ਆਓ ਇੱਥੇ ਬੋਲੋ, ਕਰੋ ਹਿੰਮਤ। ਪਰ ਨਹੀਂ ਕਹਿੰਦੇ ਜੀ ਤੁਹਾਡੇ ਮੋਢੇ ਤੇ ਰੱਖ ਕੇ ਚਲਾ ਸਕਦੇ ਆ, ਆਖੋ ਸਤਨਾਮ। ਸੋ ਇਸ ਤਰ੍ਹਾਂ ਹਲਵਾਈ ਕਹਿਣ ਲੱਗਾ, ਕਹਿਣ ਲੱਗਾ ਵੀ ਤੂੰ ਬਾਣੀ ਪੜ੍ਹਦਾ ਵਾਂ, ਕਥਾ kirtan ਸੁਣਦਾ, ਤੇ ਗੁਰੂ ਤੇ ਨਹੀਂ ਕਹਿੰਦਾ ਕਿਸੇ ਦੇ ਹੱਕ ਮਾਰ ਲਈਏ, ਵੀ ਕਿਸੇ ਦਾ ਹੱਕ ਖਾ ਜਾਈਏ। ਕਹਿੰਦਾ ਵੀ ਜਾ, ਨਹੀਂ ਦੇਣੇ, ਕਰ ਲੈ ਜੋ ਕਰਨਾ। ਮਹਾਰਾਜ ਸਾਹਿਬ ਕੋ ਸ਼ਿਕਾਇਤ ਚਲੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਲਵਾਈ ਵੀ ਸੱਦਿਆ ਤੇ ਇਹਨੂੰ ਵੀ ਸੱਦ ਲਿਆ। ਅਸਲ 'ਚ ਮੈਸੇਜ ਹੈ ਬਹੁਤ ਵੱਡਾ, ਇਸ ਵੇਲੇ ਵੀ ਬਹੁਤ ਲੋੜ ਇਸ ਮੈਸੇਜ ਦੀ, ਕਿਉਂਕਿ ਕਈ ਵੀਰ ਭੈਣਾਂ ਗੁਰੂ ਵਾਲੇ ਬਣ ਕੇ ਗੁਰੂ ਦੇ ਆਸਰਾ ਲੈ ਕੇ ਵੀ ਆਪਣੇ ਜੀਵਨ ਨੂੰ ਗਲਤ ਬੰਨੇ ਲਾਈ ਬੈਠੇ ਆ। ਇਹ ਮੈਸੇਜ ਹੈ ਇਕੱਲੀ ਸਾਖੀ ਹੱਸਣ ਵਾਲੀ ਨਹੀਂ, ਇਹ 'ਚ ਬਹੁਤ ਵੱਡਾ ਰਾਜ। ਉਹ ਮਹਾਂਪੁਰਖ ਸੀ ਬੰਦਗੀ ਵਾਲਾ, ਪਰ ਉਹਦਾ ਕੰਮ ਕੀ, ਨਾਲੇ ਹਸਾ ਜਾਂਦਾ ਸੀ ਤੇ ਨਾਲੇ ਗੁਰੂ ਦੇ ਲਾਗੇ ਲਾ ਜਾਂਦਾ ਸੀ ਸੰਗਤ ਨੂੰ। ਜਿੰਨਾ ਵੀ ਉਹਦਾ ਇਤਿਹਾਸ, ਉਹਦੇ ਵਿੱਚ ਬਹੁਤ ਵੱਡੇ ਰੀਜਨ ਹੈ। ਜੇ ਕਿਤੇ ਇਹੋ ਗੱਲ ਸਿੱਧੀ ਕਰ ਦਿਓ ਤੇ ਕਲੇਸ਼ ਪੈ ਜੂ, ਆਖੋ ਸਤਨਾਮ। ਬਹੁਤ ਦੰਗੇ ਹੋ ਜਾਣਗੇ, ਲੜਾਈ ਹੋ ਜਾਏਗੀ, ਪਰ ਉਹਦਾ ਕਾਰਜ ਇਦਾਂ ਦਾ ਸੀ। ਮਹਾਰਾਜ ਸਾਹਿਬ ਕਹਿੰਦੇ ਸੁਥਰੇ ਸ਼ਾਹ ਉਰੇ ਆ। ਹਾਂਜੀ ਮਹਾਰਾਜ, ਸੱਤ ਵਜਨ। ਕਹਿੰਦੇ ਇਹ ਕੀ ਕਹਿੰਦਾ ਵਾ? ਕਹਿੰਦਾ ਵੀ ਮੇਰੇ ਖਾ ਕੇ ਸਾਜੋ ਸਮਾਨ ਲੰਗਰ ਪਾਣੀ ਤੇ ਲਾਰਾ ਲਾਈ ਗਿਆ, ਅਗਲੇ ਮਹੀਨੇ ਪੈਸੇ ਅਗਲੇ ਦੇਵਾਂਗੇ, ਤੇ ਹੁਣ ਕਹਿੰਦਾ ਜਾ ਮੁੱਕਰ ਗਿਆ, ਨਹੀਂ ਦਿੰਦੇ, ਜੋ ਕਰਨਾ ਕਰ ਲਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਆਖਿਆ? ਕਹਿੰਦੇ ਮਹਾਰਾਜ ਆਖਿਆ ਹੀ ਆ ਤੇ ਫੇਰ ਹੀ ਗੱਲ ਹੋਈ, ਝੂਠ ਨਹੀਂ ਮਾਰਿਆ, ਆਖੋ ਸਤਨਾਮ। ਇਹ ਮਹਾਰਾਜ ਕਹਿੰਦੇ ਫਿਰ ਇਦਾਂ ਨਹੀਂ ਕਰੀਦਾ ਸੁਥਰੇ ਸ਼ਾਹ, ਜੇ ਤੂੰ ਉਹ ਤੋਂ ਖਾਧਾ ਉਹ ਉਹਦਾ ਬਣਦੀ ਮਾਇਆ ਦੇ, ਕਿਉਂਕਿ ਆਪਾਂ ਰੋਜ਼ ਬਾਣੀ ਚ ਪੜ੍ਹਦੇ ਹਾਂ, ਹੱਕ ਪਰਾਇਆ ਨਾਨਕਾ ਉਸ ਸੂਅਰ ਸੁਗਾਏ, ਗੁਰ ਪੀਰ ਹਾਮਾ ਤਾਂ ਬਰੇ ਜਾਂ ਮੁਰਦਾਰ ਨਾ। ਹਾਂ ਪਾਤਸ਼ਾਹ ਕਹਿੰਦੇ ਮੈਂ ਬੜੀ ਵਾਰੀ ਬਾਣੀ ਸੁਣੀ ਆ। ਕਹਿੰਦੇ ਫਿਰ ਤੂੰ ਸੁਣਿਆ ਨਹੀਂ, ਵੱਢੀਐ ਹੱਥ ਦਲਾਲ ਕੇ ਮੁਸਬੀ ਇਹ ਕਰੇ। ਹਾਂਜੀ ਮਹਾਰਾਜ ਮੈਂ ਸਾਰਾ kirtan ਸੁਣਿਆ ਕਥਾ। ਪਾਤਸ਼ਾਹ ਕਹਿੰਦੇ ਫਿਰ ਬਾਣੀ ਪੜ੍ਹਨ ਵਾਲਾ ਸਿੱਖ ਜਿਹੜਾ nitnem ਸਿੱਖ ਜਿਹੜਾ ਗੁਰੂ ਕੋ ਰਵੇ ਤੇ ਉਹ ਕਿਸੇ ਦਾ ਹੱਕ ਖਾਵੇ ਤੇ ਗੱਲ ਮਾੜੀ ਆ। ਕਹਿੰਦੇ ਮਹਾਰਾਜ ਬਾਣੀ ਚੋਂ ਤੇ ਮੈਂ ਸਿੱਖਿਆ ਵਾ। ਆਖੋ ਸਤਨਾਮ ਸ੍ਰੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੀ ਸਿੱਖਿਆ ਬਾਣੀ ਚ? ਕਹਿੰਦੇ ਮਹਾਰਾਜ ਆਪੇ ਤੁਸੀਂ ਬਚਨ ਕਰਦੇ ਹੋ, ਸਿੱਖ ਹੋਏ ਜੋ ਗੁਰੂ ਕਾ ਜਪਜੀ ਕੰਠ ਨਾ ਕੀਨ, ਤੁੰਦਲ ਬਿਨ ਤੁਖ ਕਿਸ ਕਾਮ ਜਨਮੇ ਅਕਾਰਥ ਕੀਨ। ਤੇ ਮੈਂ japji sahib ਕੰਠ ਕੀਤਾ ਜੇ। ਮਹਾਰਾਜ ਕਹਿੰਦੇ ਚੰਗੀ ਗੱਲ ਹੈ ਤੂੰ japji sahib ਕੰਠ ਕੀਤਾ, ਸਾਰੇ ਸਿੱਖਾਂ ਨੂੰ japji sahib ਕੰਠ ਹੋਣਾ ਚਾਹੀਦਾ ਜੇ। ਗੱਜ ਕੇ ਆਖੋ ਸਤਨਾਮ। ਫਿਰ ਹਾਜ਼ਰੀ ਲੱਗਦੀ ਰਜਿਸਟਰ ਤੇ, ਕਹਿੰਦੇ ਸ਼ੁਕਰ ਹੈ ਕੰਠ ਕੀਤਾ। ਤੇ ਫਿਰ ਕਹਿੰਦੇ ਮਹਾਰਾਜ ਕੰਠ ਕੀਤਾ, ਰੋਜ਼ ਪੜ੍ਹਦਾ ਏ ਤੇ ਬਾਣੀ ਦੇ ਵਿੱਚ ਹੀ ਮੈਂ ਪੜ੍ਹਿਆ ਲਿਖਿਆ, ਮੈਂ ਕੋਈ ਗਲਤ ਨਹੀਂ। ਆਖੋ ਸਤਨਾਮ ਸ੍ਰੀ। ਮਹਾਰਾਜ ਹੱਸ ਪਏ ਕਲਗੀਧਰ ਗੁਰੂ ਗੋਬਿੰਦ ਸਿੰਘ ਕਹਿੰਦੇ ਬਾਣੀ 'ਚ ਕਿੱਥੇ ਲਿਖਿਆ ਵੀ ਕਿਸੇ ਦਾ ਹੱਕ ਖਾ ਕੇ ਮੁੱਕਰ ਜਿਓ, ਉਹਦਾ ਪੈਸੇ ਨਾ ਦਿਓ।
ਕਿੱਥੇ ਲਿਖਿਆ ਬਾਣੀ 'ਚ? ਕਹਿੰਦੇ ਮਹਾਰਾਜ ਮੈਂ ਰੋਜ਼ ਪੜ੍ਹਦਾ ਵਾਂ। ਪਾਤਸ਼ਾਹ ਕਹਿੰਦੇ ਸਾਨੂੰ ਵੀ ਸੁਣਾ। ਬਹੁਤ ਪਿਆਰ ਵਰਤਾਇਆ ਉਹਨਾਂ, ਖੇਡ ਖੇਡੀ ਮੈਸੇਜ ਦੇਣ ਲਈ। ਕਹਿੰਦੇ ਮਹਾਰਾਜ ਆਪਾਂ ਰੋਜ਼ ਪੜ੍ਹੀਦਾ ਸਵੇਰੇ। ਮਹਾਰਾਜ ਕਹਿੰਦੇ ਸੁਣਾ ਕੀ ਪੜ੍ਹਦਾ ਨਾ? ਕਹਿੰਦੇ ਮੈਂ ਰੋਜ਼ ਸਵੇਰੇ ਜਦੋਂ japji sahib ਪੜ੍ਹਦਾ ਏ, ਉੱਥੇ ਗੁਰੂ ਨਾਨਕ ਸਾਹਿਬ ਕਹਿ ਕੇ ਜਾਂਦੇ ਨੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਪੜੋ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ। ਵਾਹਿਗੁਰੂ। ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ। ਗੁਰਮੁਖੋ, ਜਿੱਦਾਂ ਆਪਾਂ ਸਾਰੇ ਇਕੱਠੇ ਹੋਏ ਆ, ਹਰ ਵਿਦਵਾਨ ਆਪਣਾ ਜ਼ੋਰ ਲਾਉਂਦਾ ਵੀ ਸੰਗਤ ਨੂੰ ਸਮਝ ਆਵੇ, ਪਰ ਉਹ ਇਦਾਂ ਦੇ ਬ੍ਰਹਮ ਗਿਆਨੀ ਸੀ, ਉਹ ਗੱਲ ਹੀ ਸਾਖੀ ਇਦਾਂ ਦੀ ਬਣਾ ਦਿੰਦੇ ਸੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਸੀ ਪੈਂਦੀ, ਬਿਲਕੁਲ ਅੰਦਰ ਵਸ ਜਾਂਦੀ ਸੀ ਚੀਜ਼। ਹੁਣ ਨਹੀਂ ਵਸਦੀ। ਜਿੰਨਾ ਮਰਜ਼ੀ ਮਾਫ ਕਰਿਓ ਗੁਰਮੁਖੋ, ਪਾਠ ਸੁਣਾ ਲਓ, ਕਥਾ kirtan ਸੁਣਾ ਲਓ, ਢਸ ਤੋਂ ਮਸ ਨਹੀਂ ਕਰਨ ਦੇ। ਸੌ ਦੇ ਵਿੱਚੋਂ ਸੱਠ ਪਰਸੈਂਟ ਮੈਂ ਵੇਖੇ ਜਿਹੜੇ ਗੁਰੂ ਦੇ ਨੇੜੇ ਰਹਿਣ ਵਾਲੇ ਤੇ ਗੁਰੂ ਦਾ ਭੋਰਾ ਵੀ ਡਰ ਨਹੀਂ ਉਹਨਾਂ ਨੂੰ। ਕੀ ਕਹੀਏ ਕਿਸੇ ਨੂੰ, ਹਮੇਂ ਤੋ ਆਪਣੋਂ ਨੇ ਲੂਟਾ, ਗੈਰੋਂ ਮੇ ਕਹਾਂ ਦਮ ਥਾ। ਸਿੱਖਾਂ ਦੀ ਬੇੜੀ ਉੱਥੇ ਡੁੱਬੀ ਜਿੱਥੇ ਪਾਣੀ ਕਮ ਥਾ। ਐਡਾ ਵੱਡਾ ਘਰ ਸੀ, ਸੋ ਰਹੋ ਵਿਚਾਰ ਮੈਂ ਪਿਆਰ ਵਰਤਾਉਣਾ, ਫਿਰ ਬੇੜੀ ਉਧਰ ਨੂੰ ਤੁਰ ਪੈਂਦੀ ਹੈ। ਮਹਾਰਾਜ ਸਾਹਿਬ ਕਹਿੰਦੇ ਇੱਕੋ ਪੰਕਤੀ ਗਾਈ ਜਾਨਾ, ਅੱਗੇ ਵੀ ਚੱਲ। ਫਿਰ ਕਹਿੰਦਾ ਕੇਤੇ ਲੈ ਲੈ ਮੁਕਰ ਪਾਹੇ ਕੇਤੇ। ਕਲਗੀਧਰ ਪਾਤਸ਼ਾਹ ਕਹਿੰਦੇ ਅਗਲੀ ਪੰਕਤੀ ਪੜ੍ਹ। ਫਿਰ ਚੁੱਪ ਕਰਕੇ ਕਹਿੰਦਾ ਮਹਾਰਾਜ ਤੁਹਾਡੇ ਸਿੱਖ ਸਿੰਘਣੀਆਂ ਕਿੰਨੇ ਕਾ? ਮਹਾਰਾਜ ਕਹਿੰਦੇ ਵੀ ਕਰੋੜਾਂ ਲੱਖਾਂ ਹੀ ਆ, ਪਤਾ ਲੱਗਦਾ ਪੂਰੇ ਵਰਲਡ ਦੇ ਵਿੱਚ। ਹੁਣ ਤੇ ਗੋਰੇ ਵੀ ਅੰਮ੍ਰਿਤ ਛਕੀ ਜਾਂਦੇ, ਆਖੋ ਸਤਨਾਮ ਸ੍ਰੀ। ਉਹ ਵੀ ਦਮਾਲੇ ਬੰਨ੍ਹ ਕੇ ਬਾਣੇ ਤੇ ਸ੍ਰੀ ਸਾਹਿਬ ਤੇ ਚੰਦ ਤੋੜਾ ਲਾ ਕੇ। ਇੱਕ ਆ ਗੋਰੇ ਦੀ ਬੱਚੀ ਨੇ ਇੰਗਲੈਂਡ 'ਚ ਪੀ ਐਚ ਡੀ ਕੀਤੀ ਗੁਰਬਾਣੀ ਦੇ ਵਿਸ਼ੇ ਤੇ। ਆਹਾ, ਤੇ ਸਾਡੇ ਨਿਆਣਿਆਂ ਨੂੰ ਕੱਖ ਨਹੀਂ ਆਉਂਦਾ ਹੈ। ਇਹਨਾਂ ਨੂੰ ਫੈਸ਼ਨ ਸਿੱਖ ਲਿਆ ਇਹਨਾਂ ਨੇ, ਮੁੰਡੇ ਦਸਤਾਰ ਲਾਈ ਜਾਂਦੇ, ਧੀਆਂ ਚੁੰਨੀ ਤੇ ਨੰਗੇ ਹੋਈ ਜਾਂਦੇ ਆ, ਕੋਈ nitnem ਨਹੀਂ, ਕੋਈ ਸੇਵਾ ਨਹੀਂ, ਜੇ ਕਹੋ ਤੇ ਗੱਲ ਨੂੰ ਪੈਂਦੇ। ਉਹਨਾਂ ਨੂੰ ਨੇੜੇ ਹੋਣਾ ਆ ਗਿਆ, ਉਹ ਪੰਜਾਬੀ ਸੂਟ ਪਾਉਂਦੇ ਐ, ਉਹਨਾਂ ਨੂੰ ਖੁਸ਼ੀ ਹੁੰਦੀ ਦਸਤਾਰ ਚੁੰਨੀ ਲੈ ਕੇ ਤੇ ਆਪਾਂ ਕਿੱਧਰ ਨੂੰ ਤੁਰੇ ਆ। ਤੇ ਬਾਬਾ ਵਿਚਾਰਾ ਬੁੱਢਾ ਹੋ ਗਿਆ, ਅਰਦਾਸ ਕਰਦਾ, ਕਹਿੰਦਾ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਮਹਾਰਾਜ ਸਾਡੀ ਮੱਤ ਪੱਤ ਬਚਾ ਲਿਓ, ਦੋਵੇਂ ਮਾਰੀਆਂ ਚੱਲੀਆਂ ਹੁਣ, ਪੱਤ ਵੀ ਖਤਰੇ 'ਚ ਆ ਤੇ ਮੱਤ ਵੀ।
ਤੋ ਮਹਾਰਾਜ ਸਾਹਿਬ ਕਹਿੰਦੇ ਅੱਗੇ ਵੀ ਤੁਰ ਪਾ। ਕਹਿੰਦੇ ਪਾਤਸ਼ਾਹ ਤੁਹਾਡੇ ਹੁਣ ਲੱਖਾਂ ਕਰੋੜਾਂ ਸਿੱਖ ਹੈ ਤੇ ਕੱਲਾ ਸਾਰਾ ਕੁਝ ਮੇਰੇ ਤੋਂ ਹੀ ਪੜ੍ਹਾਉਣਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਜਿੱਦਾਂ ਹੁਣ ਦਾਸ ਤੋਂ ਮਗਰ ਭਾਈ ਸਾਹਿਬ ਪਹੁੰਚ ਗਿਆ ਤੇ ਹੁਣ ਆਪ ਜੀ ਨੂੰ ਇਹ ਆਰੰਭ ਕਰਨਗੇ। ਉਹ ਕਹਿੰਦੇ ਮਹਾਰਾਜ ਸਾਹਿਬ ਜੀ ਇੱਕ ਪੰਕਤੀ ਗਾਈ ਹੈ। ਮਹਾਰਾਜ ਕਹਿੰਦੇ ਅੱਗੇ ਵੀ ਪੜ੍ਹਨਾ, ਅਗਲੀ ਪੰਕਤੀ 'ਚ ਕੀ ਲਿਖਿਆ? ਕਹਿੰਦੇ ਮਹਾਰਾਜ ਤੁਹਾਡੇ ਲੱਖਾਂ ਕਰੋੜਾਂ ਸਿੱਖ ਸੰਗਤਾਂ ਨੇ, ਸਾਰਾ ਮੇਰਾ ਜ਼ੋਰ ਨਾ ਲਵਾਓ, ਕਿਰਪਾ ਕਰੋ ਇਹਨਾਂ ਚੋਂ ਕਿਸੇ ਹੋਰ ਨੂੰ ਉਠਾ ਕੇ ਸਟੇਜ ਤੇ ਬੁਲਾਓ ਤੇ ਉਹਦੇ ਤੋਂ ਪੜ੍ਹਾ ਲਓ। ਆਖੋ ਸਤਨਾਮ। ਅਸਲ ਵਿੱਚ ਕਾਰਨ ਕੀ ਸੀ, ਜਿਹੜੀ ਆਪਦੇ ਮਤਬਲ ਦੀ ਪੰਕਤੀ ਆ ਨਾ, ਅੱਜ ਬਹੁਤ ਐਸੇ ਡੇਰਾਧਾਰੀ ਨੇ, ਬਹੁਤ ਐਸੇ ਲੋਕ ਨੇ ਜਿਹੜੇ ਗੁਰਬਾਣੀ ਨੂੰ ਆਪਣੇ ਲਈ ਪਰਸਨਲੀ ਤੋੜ ਮਰੋੜ ਕੇ ਵਰਤ ਰਹੇ ਆ। ਅੱਧੀ ਪੰਕਤੀ ਦੇ ਅਰਥ ਕਰਕੇ ਤੇ ਲੋਕ ਭੋਲੇ ਭਾਲੇ ਉਹਨਾਂ ਨੂੰ ਕਹਿੰਦੇ ਬਾਣੀ 'ਚ ਲਿਖਿਆ ਵੀ ਇਸ ਤਰ੍ਹਾਂ ਕਰੋ। ਤੇ ਮਹਾਰਾਜ ਸਾਹਿਬ ਦਾ ਕਿੱਡਾ ਵੱਡਾ ਪਿਆਰ ਵਰਤਾ ਗਿਆ। ਕਹਿੰਦੇ ਅਗਲੀ ਪੰਕਤੀ ਪੜ੍ਹਾ ਦਿਓ। ਕਹਿੰਦੇ ਮਹਾਰਾਜ ਕਹਿੰਦੇ ਤੂੰ ਪੜ੍ਹ। ਕਹਿੰਦੇ ਮਹਾਰਾਜ ਮੈਂ ਹੁਣ ਬਥੇਰੀ ਬਾਣੀ ਪੜ੍ਹੀ ਆ, ਅੱਗੇ ਕਿਸੇ ਹੋਰ ਨੂੰ ਵਰਤਾਓ ਗੱਫਾ। ਤੇ ਮਹਾਰਾਜ ਕਹਿੰਦੇ ਫਿਰ ਅਸੀਂ ਆਪ ਹੀ ਪੜ੍ਹ ਦਿੰਦੇ ਆ, ਕਿਉਂਕਿ ਹੁਣ ਅਗਲੀ ਪੰਕਤੀ ਜਿਹੜੀ ਉਹ ਪੂਰੀ ਹੋਣੀ ਤੇ ਫਿਰ ਜਿਹੜਾ ਪੂਰਾ ਅਰਥ ਸਿੱਧ ਹੋਣਾ ਏ। ਮਹਾਰਾਜ ਸਾਹਿਬ ਕਹਿੰਦੇ ਤੂੰ ਪੜ੍ਹਿਆ ਕੇਤੇ ਲੈ ਲੈ ਮੁੱਕਰ ਪਾਹੇ, ਅਗਲੀ ਪੰਕਤੀ ਕਹਿੰਦੀ ਕੇਤੇ ਮੂਰਖ ਆਈ ਖਾਏ। ਕਹਿੰਦਾ ਫਿਰ ਇਹ ਮਹਾਰਾਜ ਤੁਸੀਂ ਪੜ੍ਹ ਲਓ। ਸੋ ਸਾਰੀ ਸੰਗਤ ਖੁਸ਼ ਹੋਈ। ਮਹਾਰਾਜ ਸਾਹਿਬ ਦਿਆਲੂ ਸੀ, ਉਹ ਮਹਾਂਪੁਰਖ ਸਨ, ਬ੍ਰਹਮ ਗਿਆਨੀ। ਉਹ ਵਾਕਿਆ ਹੱਕ ਨਹੀਂ ਸੀ ਖਾਣ ਵਾਲੇ, ਉਹ ਤੇ ਸਾਨੂੰ ਜਗਾਉਣ ਆਏ ਸੀ ਵੀ ਜੇ ਦਾੜਾ ਰੱਖਿਆ, ਦਸਤਾਰ ਬੰਨੀ, ਅੰਮ੍ਰਿਤ ਛਕਿਆ, nitnem ਕਰਦੇ ਜੇ ਤੇ ਫਿਰ ਗੁਰੂ ਨੂੰ ਪਿਆਰ ਰੱਜ ਕੇ ਕਰੋ। ਦੋਗਲਾਪਨ ਨਾ ਲੈ ਕੇ ਚੱਲੀਏ ਵੀ ਦੁਨੀਆ ਦੀਆਂ ਖੁਸ਼ੀਆਂ ਵੀ ਮਿਲ ਜਾਣ ਤੇ ਨਿਰੰਕਾਰ ਦੀਆਂ, ਇਹ ਕਦੇ ਨਹੀਂ ਹੋਣਾ। ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਇੱਧਰ ਲਾਉਣਾ, ਸੰਸਾਰ ਨਾਲੋਂ ਤੋੜ ਨਿਰੰਕਾਰ ਦੇ ਨਾਲ। ਇੱਕੋ ਯਾਰੀ ਹੈ ਸੱਚੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖੁਆਰੀਆਂ ਨੇ। ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ ਉਹਨਾਂ ਜਿੱਤੀਆਂ ਬਾਜ਼ੀਆਂ। ਕੀ ਬਣਾ ਲਾਂਗੇ ਝੂਠ ਕੂੜ ਬੋਲ ਕੇ, ਇੱਥੇ ਰਹਿ ਜਾਣਾ। ਮਰ ਕਹਿੰਦੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਕੂੜੈ ਨੇਹ ਲਗਾ ਵਿਸਰਿਆ। ਰੱਬ ਨਾ ਭੁੱਲੀਏ। ਸੋ ਇਹ ਵਿਧ ਸੁਣ ਕੇ ਜੱਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਮਹਾਰਾਜ ਨੇ ਪੰਜ ਮਹਾਂਪੁਰਖਾਂ ਦੇ ਦਰਸ਼ਨ ਕਰਾ ਕੇ ਆਖਿਆ ਸਿੱਖਾ ਹੁਣ ਖੁਸ਼ ਹੈ? ਕਹਿੰਦੇ ਮਹਾਰਾਜ ਸੱਤ ਬਚਨ ਹੈ। ਹੁਣ ਮੈਨੂੰ ਪ੍ਰੂਫ ਮਿਲ ਗਿਆ ਵੀ ਐਵੇਂ ਨਹੀਂ ਮਹਾਰਾਜ ਕਹਿੰਦੇ ਸੇਵਾ ਕਰੋ ਬਰਤਨਾਂ ਦੀ, ਲੰਗਰ ਦੀ, ਜੋੜਿਆਂ ਦੀ, ਚੌਰ ਸਾਹਿਬ ਦੀ, ਚੌਂਕੜਾ ਮਾਰ ਕੇ ਰਾਗੀ ਢਾਡੀ ਗੁਰੂ ਦਾ ਜਸ ਗਾਉਂਦੇ, ਅੱਗੇ ਬਹਿ ਕੇ ਚੌਂਕੜਾ ਮਾਰ ਕੇ ਸੁਣੋ, ਇਹਨਾਂ ਨੂੰ ਪਿਆਰ ਦਿਓ, ਇਹ ਵੱਡੀ ਸੇਵਾ ਜੇ। ਇਸ ਕਰਕੇ ਮਹਾਰਾਜ ਕਹਿੰਦੇ ਜਿਨੇ ਵੀ ਇਹ ਸੇਵਾ ਕਮਾਈ ਉਹਨੂੰ ਮਾਣ ਮਿਲਿਆ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਬਾਹੇ। ਸਾਰਿਆਂ ਜੀਆਂ ਦਾ ਮਹਾਰਾਜ ਭਲਾ ਕਰਨ। ਆਪ ਸੰਗਤਾਂ ਦੇ ਦਰਸ਼ਨ ਹੋਏ। ਸਤਿਕਾਰਯੋਗ ਮਾਤਾ ਜੀ ਅਸੀਸ ਬਖਸ਼ਦੇ ਨੇ। ਪਿਛਲੀ ਵਾਰ ਵੀ ਦਾਤਾਂ ਆਪ ਜੀ ਨੇ ਸੀਸਾਂ ਦੀਆਂ ਦਿੱਤੀਆਂ, ਇਸ ਵਾਰ ਵੀ ਮਹਾਂਪੁਰਖਾਂ ਦੇ ਪਿਆਰ 'ਚ ਸੰਗਤਾਂ ਨੂੰ ਗੁਰੂ ਸ਼ਬਦ ਦੇ ਦਰਸ਼ਨ ਹੋਏ ਆ। ਸੋ ਕਿਨਕਾ ਕਿਸੇ ਦੇ ਹਿਰਦੇ 'ਚ ਵਸ ਜੇ ਉਹਦਾ ਭਲਾ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਆਪ ਵਰਤਨ ਕਥਾ ਕਰਦਿਆਂ ਏਕ ਨਹੀਂ ਅਨੇਕ ਭੁੱਲਾਂ ਹੋ ਜਾਂਦੀਆਂ, ਸ਼ਬਦ ਬੋਲਦਿਆਂ, ਵਿਸ਼ਰਾਮ ਲਾਉਂਦਿਆਂ, ਬਾਣੀ ਗਾਉਂਦਿਆਂ ਆਪ ਸੰਗਤ ਬਖਸ਼ਣ ਯੋਗ ਹੈ। ਦਿਓ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਥੋੜਾ ਜਿਹਾ ਹਾਜ਼ਰੀ ਲਵਾ ਦਾਂ, ਸੰਗਤ ਦਾ ਹੁਕਮ ਸੀ ਬਾਬਾ ਸੁਥਰੇ ਸ਼ਾਹ ਦੀ। ਉਹ ਖੇਡ ਇਸ ਤਰ੍ਹਾਂ ਹੀ ਵਰਤਾਉਂਦੇ ਸੀ ਗੁਰਬਾਣੀ ਦੀ। ਜੇਕਰ ਆਉਂਦਾ ਏ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿਸ ਤਰ੍ਹਾਂ ਮੈਂ ਕਹਿਣਾ, ਉਹ ਕਹਿੰਦਾ ਸਿਮਰਨਾ ਦੇ ਦੇ, ਉਹ ਕਹਿੰਦਾ ਸੱਤ ਲੱਖ ਦਾ। ਕਹਿੰਦਾ ਤੁਸੀਂ ਤੇ ਪੜ੍ਹ ਕੇ ਆਏ ਆ, ਮੇਰਾ ਮੁਝ ਮੈਂ ਕਿਛ ਨਹੀਂ ਜੋ ਕਿਛ ਹੈ ਵੀ ਸਾਰਾ ਕੁਝ ਉਹਦਾ ਹੀ ਦਿੱਤਾ ਵਾ, ਤੇ ਫਿਰ ਦਿਲ ਕਿੱਥੋਂ ਲਿਆਉਣਾ? ਕਹਿੰਦਾ ਇਦਾਂ ਪੜ੍ਹਦੇ ਜ਼ਰੂਰ ਅਸੀਂ, ਜੇ ਮੰਨਣ ਲੱਗ ਪਏ ਤੇ ਫਿਰ ਉੱਜੜ ਜਾਂਗੇ, ਭਰੋਸਾ ਨਹੀਂ ਨਾ। ਇਸ ਤਰ੍ਹਾਂ ਹੀ ਉਹਨਾਂ ਨੇ ਕੀਤਾ ਸੀ। ਹਲਵਾਈ ਦੇ ਕੋਲ ਜਾਣਾ, ਜਲੇਬੀਆਂ ਦੁੱਧ ਚ ਪਵਾ ਪਵਾ ਖਾਣੀਆਂ, ਆਖੋ ਸਤਨਾਮ ਸ੍ਰੀ। ਬੜਾ ਬ੍ਰਹਮ ਗਿਆਨੀ ਸਰੂਪ ਸੀ ਉਹ ਮਹਾਂਪੁਰਖ ਦਾ, ਪੰਜ ਪਾਤਸ਼ਾਹੀਆਂ ਦੀ ਸੇਵਾ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੀਸ ਦਿੱਤੀ ਸੀ। ਮਹਾਰਾਜ ਕਹਿੰਦੇ ਤੁਸੀਂ ਕਹਿੰਦੇ ਕੁਥਰਾ ਏ ਤੇ ਮੇਰਾ ਸੁਥਰਾ ਏ। ਆਹ ਹੱਥ ਮੇਰਾ ਹੱਥ ਹੀ ਹੈ, ਇਹਨਾਂ ਹੱਥਾਂ ਨਾਲ ਬੜੇ ਗਲਤ ਕੰਮ ਕੀਤੇ ਹੋਣਗੇ ਆਪਾਂ, ਪਾਪ ਕਮਾਏ ਹੋਣਗੇ, ਪਰ ਜਦੋਂ ਗੁਰੂ ਦਾ ਹੱਥ ਉੱਠਦਾ ਏ ਤੇ ਉਸ ਹੱਥ ਦੇ ਵਿੱਚ ਨੌ ਨਿਧਾਂ ਤੇ ਅਠਾਰਾਂ ਸਿੱਧਾਂ ਵਰਤਦੀਆਂ। ਤਾਂ ਬਾਣੀ ਕਹਿੰਦੀ ਮੇਰੇ ਹੀਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰੇ ਮਾਥਾ, ਜਨਮ ਜਨਮ ਕੇ ਕਿਲ ਵੇਖ ਦੁਖ ਉਤਰੇ, ਗੁਰ ਨਾਮ ਦਿਓ। ਇਹ ਜਾਵੇ ਜਲੇਬੀਆਂ ਖਾਵੇ। ਉਹ ਕਹਿੰਦਾ ਪੈਸੇ, ਕਹਿੰਦਾ ਦੇ ਦਾਂਗੇ, ਕਿਹੜਾ ਚੱਲੇ ਕਿਤੇ, ਆਖੋ ਸਤਨਾਮ। ਛਕੀ ਗਿਆ। ਰੋਜ਼ ਜਾਵੇ ਛਕ ਆਵੇ, ਰੋਜ਼ ਜਾਵੇ। ਹਲਵਾਈ ਕਹਿੰਦਾ ਪੈਸੇ, ਕਹਿੰਦਾ ਬੈਠੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਉਹਨਾਂ ਦਾ ਪੁੱਤਰ ਹਾਂ, ਅਸੀਂ ਬਾਣਾ ਪਾਇਆ ਕਿਤੇ ਮੁੱਕਰ ਲੱਗੇ ਆ। ਮਹਾਰਾਜ ਨੂੰ ਜਾਨ ਦੇਣੀ ਉਹ ਛਕਾਤਾ। ਦੋ ਢਾਈ ਮਹੀਨੇ ਬੀਤ ਗਏ, ਬਿੱਲ ਬਣ ਗਿਆ ਕਾਫੀ।
ਤੇ ਜਦੋਂ ਉਹਨੇ ਕੱਸ ਕੇ ਕਿਹਾ, ਕਹਿੰਦੇ ਵੀ ਤੂੰ ਹੁਣ ਦੇ ਦੇ, ਪਹਿਲੋਂ ਕਹਿੰਦਾ ਸੀ ਇੱਕ ਮਹੀਨਾ ਦੋ ਮਹੀਨੇ, ਹੁਣ ਤਾਂ ਕਾਫੀ ਟਾਈਮ ਹੋ ਗਿਆ ਤੇ ਹੁਣ ਤੇਰਾ ਬਣਦਾ ਹੱਕ ਦੇ। ਕਹਿੰਦਾ ਜਾ ਨਹੀਂ ਦਿੰਦੇ, ਜੋ ਮਰਜ਼ੀ ਕਰ ਲਾ, ਆਖੋ ਸਤਨਾਮ। ਜਾ ਕਹਿੰਦਾ ਨਹੀਂ ਦਿੰਦੇ। ਉਹ ਕਹਿੰਦਾ ਸਿੱਖਾ ਤੂੰ ਬਾਣੀ ਪੜ੍ਹਦਾ ਵੇਖ ਲਾ, ਤੂੰ ਗੁਰੂ ਦੇ ਕੋਲ ਰਹਿਣਾ ਏ, ਤੁਸੀਂ ਦੂਜਿਆਂ ਨੂੰ ਸਮਝਾਉਣੇ ਜੇ ਆਪਾਂ ਹੀ ਇਸ ਤਰ੍ਹਾਂ ਕਰਨ ਲੱਗ ਪਏ। ਬੋਲੋ ਸਤਨਾਮ। ਕਿਉਂਕਿ ਸੰਗਤ ਜੀ ਦੁਨੀਆ ਬੜੇ ਤਰ੍ਹਾਂ ਦੀ, ਪ੍ਰਚਾਰਕ ਦੀ ਮਜਬੂਰੀ। ਅਸੀਂ ਸਟੇਜ ਤੇ ਆਉਣਾ, ਸਾਨੂੰ ਪੰਦਰਾਂ ਦਸ ਰੂਹਾਂ ਪਹਿਲਾਂ ਮਿਲੀਆਂ, ਬਾਬਾ ਜੀ ਆ ਵੀ ਗੱਲ ਬੋਲਿਓ, ਆ ਵੀ ਬੋਲਿਓ, ਕੀ ਕੀ ਬੋਲ ਗਏ, ਆਖੋ ਸਤਨਾਮ। ਤੇ ਮੈਂ ਕਿਹਾ ਵੀ ਤੁਹਾਨੂੰ ਟਾਈਮ ਦੇ ਦਿੰਦੇ ਆ ਬਾਬੇ ਨੂੰ, ਕਹਿੰਦੇ ਪੰਜ ਮਿੰਟ ਤੁਸੀਂ ਬੋਲ ਲਓ। ਮੈਨੂੰ ਕਹਿੰਦੇ ਆ, ਮੈਂ ਤਾਂ ਗੁਰੂ ਦੀ ਬਾਣੀ ਗੁਰੂ ਦੇ ਪ੍ਰਚਾਰ ਲਈ ਆਪਾਂ ਜੋੜਨ ਆਏ ਆ, ਜੇ ਤੁਹਾਨੂੰ ਕੁਛ ਉੱਨੀ ਇੱਕੀ ਲੱਗਦੀ ਤੇ ਆਹ ਸਪੀਕਰ ਵਿਹਲਾ ਵਾ ਤੇ ਆਓ ਇੱਥੇ ਬੋਲੋ, ਕਰੋ ਹਿੰਮਤ। ਪਰ ਨਹੀਂ, ਕਹਿੰਦੇ ਜੀ ਤੁਹਾਡੇ ਮੋਢੇ ਤੇ ਰੱਖ ਕੇ ਚਲਾ ਸਕਦੇ ਆ, ਆਖੋ ਸਤਨਾਮ। ਸੋ ਇਸ ਤਰ੍ਹਾਂ ਹਲਵਾਈ ਕਹਿਣ ਲੱਗਾ, ਕਹਿਣ ਲੱਗਾ ਵੀ ਤੂੰ ਬਾਣੀ ਪੜ੍ਹਦਾ ਵਾਂ, ਕਥਾ kirtan ਸੁਣਦਾ, ਤੇ ਗੁਰੂ ਤਾਂ ਨਹੀਂ ਕਹਿੰਦਾ ਕਿਸੇ ਦੇ ਹੱਕ ਮਾਰ ਲਈਏ, ਵੀ ਕਿਸੇ ਦਾ ਹੱਕ ਖਾ ਜਾਈਏ। ਕਹਿੰਦਾ ਵੀ ਜਾ ਨਹੀਂ ਦੇਣੇ, ਕਰ ਲੈ ਜੋ ਕਰਨਾ। ਮਹਾਰਾਜ ਸਾਹਿਬ ਕੋ ਸ਼ਿਕਾਇਤ ਚਲੇਗੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹਲਵਾਈ ਵੀ ਸੱਦਿਆ ਤੇ ਇਹਨੂੰ ਵੀ ਸੱਦ ਲਿਆ। ਅਸਲ 'ਚ ਮੈਸੇਜ ਹੈ ਬਹੁਤ ਵੱਡਾ, ਇਸ ਵੇਲੇ ਵੀ ਬਹੁਤ ਲੋੜ ਇਸ ਮੈਸੇਜ ਦੀ, ਕਿਉਂਕਿ ਕਈ ਵੀਰ ਭੈਣਾਂ ਗੁਰੂ ਵਾਲੇ ਬਣ ਕੇ ਗੁਰੂ ਦੇ ਆਸਰਾ ਲੈ ਕੇ ਵੀ ਆਪਣੇ ਜੀਵਨ ਨੂੰ ਗਲਤ ਬੰਨੇ ਲਾਈ ਬੈਠੇ ਆ। ਇਹ ਮੈਸੇਜ ਹੈ ਇਕੱਲੀ ਸਾਖੀ ਹੱਸਣ ਵਾਲੀ ਨਹੀਂ, ਇਹ 'ਚ ਬਹੁਤ ਵੱਡਾ ਰਾਜ ਹੈ। ਉਹ ਮਹਾਂਪੁਰਖ ਸੀ ਬੰਦਗੀ ਵਾਲਾ, ਪਰ ਉਹਦਾ ਕੰਮ ਕੀ, ਨਾਲੇ ਹਸਾ ਜਾਂਦਾ ਸੀ ਤੇ ਨਾਲੇ ਗੁਰੂ ਦੇ ਲਾਗੇ ਲਾ ਜਾਂਦਾ ਸੀ ਸੰਗਤ ਨੂੰ। ਜਿੰਨਾ ਵੀ ਉਹਦਾ ਇਤਿਹਾਸ ਉਹਦੇ ਵਿੱਚ ਬਹੁਤ ਵੱਡੇ ਰੀਜਨ ਹੈ। ਜੇ ਕਿਤੇ ਇਹੋ ਗੱਲ ਸਿੱਧੀ ਕਰ ਦਿਓ ਤੇ ਕਲੇਸ਼ ਪੈ ਜੂ, ਆਖੋ ਸਤਨਾਮ। ਬਹੁਤ ਦੰਗੇ ਹੋ ਜਾਣਗੇ, ਲੜਾਈ ਹੋ ਜਾਏਗੀ, ਪਰ ਉਹਦਾ ਕਾਰਜ ਇਦਾਂ ਦਾ ਸੀ। ਮਹਾਰਾਜ ਸਾਹਿਬ ਕਹਿੰਦੇ ਸੁਥਰੇ ਸ਼ਾਹ ਉਰੇ ਆ। ਹਾਂਜੀ ਮਹਾਰਾਜ ਸੱਤ ਵਜਨ। ਕਹਿੰਦੇ ਇਹ ਕੀ ਕਹਿੰਦਾ ਵਾ? ਕਹਿੰਦਾ ਵੀ ਮੇਰੇ ਖਾ ਕੇ ਸਾਜੋ ਸਮਾਨ ਲੰਗਰ ਪਾਣੀ ਤੇ ਲਾਰਾ ਲਾਈ ਗਿਆ, ਅਗਲੇ ਮਹੀਨੇ ਪੈਸੇ ਅਗਲੇ ਦੇਵਾਂਗੇ, ਤੇ ਹੁਣ ਕਹਿੰਦਾ ਜਾ ਮੁੱਕਰ ਗਿਆ, ਨਹੀਂ ਦਿੰਦੇ, ਜੋ ਕਰਨਾ ਕਰ ਲਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਆਖਿਆ ਵਾ? ਕਹਿੰਦੇ ਮਹਾਰਾਜ ਆਖਿਆ ਹੀ ਆ ਤੇ ਫੇਰ ਹੀ ਗੱਲ ਹੋਈ, ਝੂਠ ਨਹੀਂ ਮਾਰਿਆ, ਆਖੋ ਸਤਨਾਮ। ਇਹ ਮਹਾਰਾਜ ਕਹਿੰਦੇ ਫਿਰ ਇਦਾਂ ਨਹੀਂ ਕਰੀਦਾ ਸੁਥਰੇ ਸ਼ਾਹ, ਜੇ ਤੂੰ ਉਹ ਤੋਂ ਖਾਧਾ ਉਹ ਉਹਦਾ ਬਣਦੀ ਮਾਇਆ ਦੇ, ਕਿਉਂਕਿ ਆਪਾਂ ਰੋਜ਼ ਬਾਣੀ ਚ ਪੜ੍ਹਦੇ ਹਾਂ, ਹੱਕ ਪਰਾਇਆ ਨਾਨਕਾ ਉਸ ਸੂਅਰ ਸੁਗਾਏ, ਗੁਰ ਪੀਰ ਹਮਾ ਤਾਂ ਵਰੇ ਜਾਂ ਮੁਰਦਾਰ ਨਾ। ਹਾਂ ਪਾਤਸ਼ਾਹ ਕਹਿੰਦੇ ਮੈਂ ਬੜੀ ਵਾਰੀ ਬਾਣੀ ਸੁਣੀ ਆ। ਕਹਿੰਦੇ ਫਿਰ ਤੂੰ ਸੁਣਿਆ ਨਹੀਂ, ਵੱਢੀਐ ਹੱਥ ਦਲਾਲ ਕੇ ਮੁਸਬੀ ਇਹ ਕਰੇ। ਹਾਂਜੀ ਮਹਾਰਾਜ ਮੈਂ ਸਾਰਾ kirtan ਸੁਣਿਆ ਕਥਾ। ਪਾਤਸ਼ਾਹ ਕਹਿੰਦੇ ਫਿਰ ਬਾਣੀ ਪੜ੍ਹਨ ਵਾਲਾ ਸਿੱਖ ਜਿਹੜਾ ਨਿਤਨੇਮੀ ਸਿੱਖ ਜਿਹੜਾ ਗੁਰੂ ਕੋ ਰਵੇ ਤੇ ਉਹ ਕਿਸੇ ਦਾ ਹੱਕ ਖਾਵੇ ਤੇ ਗੱਲ ਮਾੜੀ ਆ। ਕਹਿੰਦੇ ਮਹਾਰਾਜ ਬਾਣੀ ਚੋਂ ਤੇ ਮੈਂ ਸਿੱਖਿਆ ਵਾ। ਆਖੋ ਸਤਨਾਮ ਸ੍ਰੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੀ ਸਿੱਖਿਆ ਬਾਣੀ ਚ? ਕਹਿੰਦੇ ਮਹਾਰਾਜ ਆਪੇ ਤੁਸੀਂ ਬਚਨ ਕਰਦੇ ਹੋ, ਸਿੱਖ ਹੋਏ ਜੋ ਗੁਰੂ ਕਾ ਜਪਜੀ ਕੰਠ ਨਾ ਕੀਨ, ਤੁੰਦਲ ਬਿਨ ਤੁਖ ਕਿਸ ਕਾਮ ਜਨਮੇ ਅਕਾਰਥ ਕੀਨ। ਤੇ ਮੈਂ japji sahib ਕੰਠ ਕੀਤਾ ਜੇ। ਮਹਾਰਾਜ ਕਹਿੰਦੇ ਚੰਗੀ ਗੱਲ ਹੈ ਤੂੰ japji sahib ਕੰਠ ਕੀਤਾ, ਸਾਰੇ ਸਿੱਖਾਂ ਨੂੰ japji sahib ਕੰਠ ਹੋਣਾ ਚਾਹੀਦਾ ਜੇ। ਗੱਜ ਕੇ ਆਖੋ ਸਤਨਾਮ। ਫਿਰ ਹਾਜ਼ਰੀ ਲੱਗਦੀ ਰਜਿਸਟਰ ਤੇ, ਕਹਿੰਦੇ ਸ਼ੁਕਰ ਹੈ ਕੰਠ ਕੀਤਾ। ਤੇ ਫਿਰ ਕਹਿੰਦੇ ਮਹਾਰਾਜ ਕੰਠ ਕੀਤਾ, ਰੋਜ਼ ਪੜ੍ਹਦਾ ਏ ਤੇ ਬਾਣੀ ਦੇ ਵਿੱਚ ਹੀ ਮੈਂ ਪੜ੍ਹਿਆ ਲਿਖਿਆ, ਮੈਂ ਕੋਈ ਗਲਤ ਨਹੀਂ। ਆਖੋ ਸਤਨਾਮ ਸ੍ਰੀ। ਮਹਾਰਾਜ ਹੱਸ ਪਏ ਕਲਗੀਧਰ ਗੁਰੂ ਗੋਬਿੰਦ ਸਿੰਘ। ਕਹਿੰਦੇ ਬਾਣੀ 'ਚ ਕਿੱਥੇ ਲਿਖਿਆ ਵੀ ਕਿਸੇ ਦਾ ਹੱਕ ਖਾ ਕੇ ਮੁੱਕਰ ਜਿਓ, ਉਹਦਾ ਪੈਸੇ ਨਾ ਦਿਓ, ਕਿੱਥੇ ਲਿਖਿਆ ਬਾਣੀ 'ਚ? ਕਹਿੰਦੇ ਮਹਾਰਾਜ ਮੈਂ ਰੋਜ਼ ਪੜ੍ਹਦਾ ਵਾਂ। ਪਾਤਸ਼ਾਹ ਕਹਿੰਦੇ ਸਾਨੂੰ ਵੀ ਸੁਣਾ। ਬਹੁਤ ਪਿਆਰ ਵਰਤਾਇਆ ਉਹਨਾਂ, ਖੇਡ ਖੇਡੀ ਮੈਸੇਜ ਦੇਣ ਲਈ। ਕਹਿੰਦੇ ਮਹਾਰਾਜ ਆਪਾਂ ਰੋਜ਼ ਪੜ੍ਹੀਦਾ ਸਵੇਰੇ। ਮਹਾਰਾਜ ਕਹਿੰਦੇ ਸੁਣਾ ਕੀ ਪੜ੍ਹਦਾ ਨਾ? ਕਹਿੰਦੇ ਮੈਂ ਰੋਜ਼ ਸਵੇਰੇ ਜਦੋਂ japji sahib ਪੜ੍ਹਦਾ ਏ, ਉੱਥੇ ਗੁਰੂ ਨਾਨਕ ਸਾਹਿਬ ਕਹਿ ਕੇ ਜਾਂਦੇ ਨੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਬੜੋ ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ। ਵਾਹਿਗੁਰੂ। ਕੇਤੇ ਲੈ ਲੈ ਮੁਕਰ ਪਾਹੇ, ਕੇਤੇ ਲੈ ਲੈ ਮੁਕਰ ਪਾਹੇ, ਕੇਤੇ। ਗੁਰਮੁਖੋ ਜਿੱਦਾਂ ਆਪਾਂ ਸਾਰੇ ਇਕੱਠੇ ਹੋਏ ਆ, ਹਰ ਵਿਦਵਾਨ ਆਪਣਾ ਜ਼ੋਰ ਲਾਉਂਦਾ ਵੀ ਸੰਗਤ ਨੂੰ ਸਮਝ ਆਵੇ, ਪਰ ਉਹ ਇਦਾਂ ਦੇ ਬ੍ਰਹਮ ਗਿਆਨੀ ਸੀ, ਉਹ ਗੱਲ ਹੀ ਸਾਖੀ ਇਦਾਂ ਦੀ ਬਣਾ ਦਿੰਦੇ ਸੀ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਸੀ ਪੈਂਦੀ, ਬਿਲਕੁਲ ਅੰਦਰ ਵਸ ਜਾਂਦੀ ਸੀ ਚੀਜ਼। ਹੁਣ ਨਹੀਂ ਵਸਦੀ, ਜਿੰਨਾ ਮਰਜ਼ੀ ਮਾਫ ਕਰਿਓ ਗੁਰਮੁਖੋ, ਪਾਠ ਸੁਣਾ ਲਓ, ਕਥਾ kirtan ਸੁਣਾ ਲਓ, ਢਸ ਤੋਂ ਮਸ ਨਹੀਂ ਕਰਨ ਦੇ। ਸੌ ਦੇ ਵਿੱਚੋਂ ਸੱਠ ਪਰਸੈਂਟ ਮੈਂ ਵੇਖੇ ਜਿਹੜੇ ਗੁਰੂ ਦੇ ਨੇੜੇ ਰਹਿਣ ਵਾਲੇ ਤੇ ਗੁਰੂ ਦਾ ਭੋਰਾ ਵੀ ਡਰ ਨਹੀਂ ਉਹਨਾਂ ਨੂੰ।
ਕੀ ਕਹੀਏ ਕਿਸੇ ਨੂੰ? ਹਮੇਂ ਤੋ ਆਪਣੋਂ ਨੇ ਲੂਟਾ, ਗੈਰੋਂ ਮੇ ਕਹਾਂ ਦਮ ਥਾ। ਸਿੱਖਾਂ ਦੀ ਬੇੜੀ ਉੱਥੇ ਡੁੱਬੀ ਜਿੱਥੇ ਪਾਣੀ ਕਮ ਥਾ। ਐਡਾ ਵੱਡਾ ਘਰ ਸੀ, ਸੋ ਰਹੋ ਵਿਚਾਰ ਮੈਂ ਪਿਆਰ ਵਰਤਾਉਣਾ, ਫਿਰ ਬੇੜੀ ਉਧਰ ਨੂੰ ਤੁਰ ਪੈਂਦੀ ਹੈ। ਮਹਾਰਾਜ ਸਾਹਿਬ ਕਹਿੰਦੇ ਇੱਕੋ ਪੰਕਤੀ ਗਾਈ ਜਾਨਾ, ਅੱਗੇ ਵੀ ਚੱਲ। ਫਿਰ ਕਹਿੰਦਾ ਕੇਤੇ ਲੈ ਲੈ ਮੁਕਰ ਪਾਹੇ ਕੇਤੇ। ਕਲਗੀਧਰ ਪਾਤਸ਼ਾਹ ਕਹਿੰਦੇ ਅਗਲੀ ਪੰਕਤੀ ਪੜ੍ਹ। ਫਿਰ ਚੁੱਪ ਕਰਕੇ ਕਹਿੰਦਾ ਮਹਾਰਾਜ ਤੁਹਾਡੇ ਸਿੱਖ ਸਿੰਘਣੀਆਂ ਕਿੰਨੇ ਕਾ? ਮਹਾਰਾਜ ਕਹਿੰਦੇ ਵੀ ਕਰੋੜਾਂ ਲੱਖਾਂ ਹੀ ਆ, ਪਤਾ ਲੱਗਦਾ ਪੂਰੇ ਵਰਲਡ ਦੇ ਵਿੱਚ। ਹੁਣ ਤੇ ਗੋਰੇ ਵੀ ਅੰਮ੍ਰਿਤ ਛਕੀ ਜਾਂਦੇ, ਆਖੋ ਸਤਨਾਮ ਸ੍ਰੀ। ਉਹ ਵੀ ਦਮਾਲੇ ਬੰਨ੍ਹ ਕੇ ਬਾਣੇ ਤੇ ਸ੍ਰੀ ਸਾਹਿਬ ਤੇ ਚੰਦ ਤੋੜਾ ਲਾ ਕੇ। ਇੱਕ ਗੋਰੇ ਦੀ ਬੱਚੀ ਨੇ ਇੰਗਲੈਂਡ 'ਚ ਪੀ ਐਚ ਡੀ ਕੀਤੀ ਗੁਰਬਾਣੀ ਦੇ ਵਿਸ਼ੇ ਤੇ। ਆਹਾ, ਤੇ ਸਾਡੇ ਨਿਆਣਿਆਂ ਨੂੰ ਕੱਖ ਨਹੀਂ ਆਉਂਦਾ ਹੈ। ਇਹਨਾਂ ਨੂੰ ਫੈਸ਼ਨ ਸਿੱਖ ਲਿਆ ਇਹਨਾਂ ਨੇ, ਮੁੰਡੇ ਦਸਤਾਰ ਲਾਈ ਜਾਂਦੇ, ਧੀਆਂ ਚੁੰਨੀ ਤੇ ਨੰਗੇ ਹੋਈ ਜਾਂਦੇ ਆ, ਕੋਈ nitnem ਨਹੀਂ, ਕੋਈ ਸੇਵਾ ਨਹੀਂ, ਜੇ ਕਹੋ ਤੇ ਗੱਲ ਨੂੰ ਪੈਂਦੇ। ਉਹਨਾਂ ਨੂੰ ਨੇੜੇ ਹੋਣਾ ਆ ਗਿਆ, ਉਹ ਪੰਜਾਬੀ ਸੂਟ ਪਾਉਂਦੇ ਐ, ਉਹਨਾਂ ਨੂੰ ਖੁਸ਼ੀ ਹੁੰਦੀ ਦਸਤਾਰ ਚੁੰਨੀ ਲੈ ਕੇ ਤੇ ਆਪਾਂ ਕਿੱਧਰ ਨੂੰ ਤੁਰੇ ਆ। ਤੇ ਬਾਬਾ ਵਿਚਾਰਾ ਬੁੱਢਾ ਹੋ ਗਿਆ, ਅਰਦਾਸ ਕਰਦਾ, ਕਹਿੰਦਾ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰੱਖ ਆਪ ਵਾਹਿਗੁਰੂ। ਮਹਾਰਾਜ ਸਾਡੀ ਮੱਤ ਪੱਤ ਬਚਾ ਲਿਓ, ਦੋਵੇਂ ਮਾਰੀਆਂ ਚੱਲੀਆਂ ਹੁਣ, ਪੱਤ ਵੀ ਖਤਰੇ 'ਚ ਆ ਤੇ ਮੱਤ ਵੀ। ਤੋ ਮਹਾਰਾਜ ਸਾਹਿਬ ਕਹਿੰਦੇ ਅੱਗੇ ਵੀ ਤੁਰ ਪਾ। ਕਹਿੰਦੇ ਪਾਤਸ਼ਾਹ ਤੁਹਾਡੇ ਹੁਣ ਲੱਖਾਂ ਕਰੋੜਾਂ ਸਿੱਖ ਹੈ ਤੇ ਕੱਲਾ ਸਾਰਾ ਕੁਝ ਮੇਤੋਂ ਹੀ ਪੜ੍ਹਾਉਣਾ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਜਿੱਦਾਂ ਹੁਣ ਦਾਸ ਤੋਂ ਮਗਰ ਭਾਈ ਸਾਹਿਬ ਪਹੁੰਚ ਗਿਆ ਤੇ ਹੁਣ ਆਪ ਜੀ ਨੂੰ ਇਹ ਆਰੰਭ ਕਰਨਗੇ। ਉਹ ਕਹਿੰਦੇ ਮਹਾਰਾਜ ਸਾਹਿਬ ਜੀ ਇੱਕ ਪੰਕਤੀ ਗਾਈ ਹੈ। ਮਹਾਰਾਜ ਕਹਿੰਦੇ ਅੱਗੇ ਵੀ ਪੜ੍ਹਨਾ, ਅਗਲੀ ਪੰਕਤੀ 'ਚ ਕੀ ਲਿਖਿਆ? ਕਹਿੰਦੇ ਮਹਾਰਾਜ ਤੁਹਾਡੇ ਲੱਖਾਂ ਕਰੋੜਾਂ ਸਿੱਖ ਸੰਗਤਾਂ ਨੇ, ਸਾਰਾ ਮੇਰਾ ਜ਼ੋਰ ਨਾ ਲਵਾਓ, ਕਿਰਪਾ ਕਰੋ ਇਹਨਾਂ ਚੋਂ ਕਿਸੇ ਹੋਰ ਨੂੰ ਉਠਾ ਕੇ ਸਟੇਜ ਤੇ ਬੁਲਾਓ ਤੇ ਉਹਦੇ ਤੋਂ ਪੜ੍ਹਾ ਲਓ। ਆਖੋ ਸਤਨਾਮ। ਅਸਲ ਵਿੱਚ ਕਾਰਨ ਕੀ ਸੀ? ਜਿਹੜੀ ਆਪਦੇ ਮਤਬਲ ਦੀ ਪੰਕਤੀ ਆ ਨਾ, ਅੱਜ ਬਹੁਤ ਐਸੇ ਡੇਰਾਧਾਰੀ ਨੇ, ਬਹੁਤ ਐਸੇ ਲੋਕ ਨੇ ਜਿਹੜੇ ਗੁਰਬਾਣੀ ਨੂੰ ਆਪਣੇ ਲਈ ਪਰਸਨਲੀ ਤੋੜ ਮਰੋੜ ਕੇ ਵਰਤ ਰਹੇ ਆ। ਅੱਧੀ ਪੰਕਤੀ ਦੇ ਅਰਥ ਕਰਕੇ ਤੇ ਲੋਕ ਭੋਲੇ ਭਾਲੇ ਉਹਨਾਂ ਨੂੰ ਕਹਿੰਦੇ ਬਾਣੀ 'ਚ ਲਿਖਿਆ ਵੀ ਇਸ ਤਰ੍ਹਾਂ ਕਰੋ। ਤੇ ਮਹਾਰਾਜ ਸਾਹਿਬ ਦਾ ਕਿੱਡਾ ਵੱਡਾ ਪਿਆਰ ਵਰਤਾ ਗਿਆ। ਕਹਿੰਦੇ ਅਗਲੀ ਪੰਕਤੀ ਪੜ੍ਹਾ ਦਿਓ। ਕਹਿੰਦੇ ਮਹਾਰਾਜ, ਕਹਿੰਦੇ ਤੂੰ ਪੜ੍ਹ। ਕਹਿੰਦੇ ਮਹਾਰਾਜ ਮੈਂ ਹੁਣ ਬਥੇਰੀ ਬਾਣੀ ਪੜ੍ਹੀ ਆ, ਅੱਗੇ ਕਿਸੇ ਹੋਰ ਨੂੰ ਵਰਤਾਓ ਗੱਫਾ। ਤੇ ਮਹਾਰਾਜ ਕਹਿੰਦੇ ਫਿਰ ਅਸੀਂ ਆਪ ਹੀ ਪੜ੍ਹ ਦਿੰਦੇ ਆ, ਕਿਉਂਕਿ ਹੁਣ ਅਗਲੀ ਪੰਕਤੀ ਜਿਹੜੀ ਉਹ ਪੂਰੀ ਹੋਣੀ ਤੇ ਫਿਰ ਜਿਹੜਾ ਪੂਰਾ ਅਰਥ ਸਿੱਧ ਹੋਣਾ ਏ। ਮਹਾਰਾਜ ਸਾਹਿਬ ਕਹਿੰਦੇ ਤੂੰ ਪੜ੍ਹਿਆ ਕੇਤੇ ਲੈ ਲੈ ਮੁਕਰ ਪਾਹੇ, ਅਗਲੀ ਪੰਕਤੀ ਕਹਿੰਦੀ ਕੇਤੇ ਮੂਰਖ ਆਹੀ ਖਾਏ। ਕਹਿੰਦਾ ਫਿਰ ਇਹ ਮਹਾਰਾਜ ਤੁਸੀਂ ਪੜ੍ਹ ਲਓ। ਸੋ ਸਾਰੀ ਸੰਗਤ ਖੁਸ਼ ਹੋਈ। ਮਹਾਰਾਜ ਸਾਹਿਬ ਦਿਆਲੂ ਸੀ, ਉਹ ਮਹਾਂਪੁਰਖ ਸਨ, ਬ੍ਰਹਮ ਗਿਆਨੀ। ਉਹ ਵਾਕਿਆ ਹੱਕ ਨਹੀਂ ਸੀ ਖਾਣ ਵਾਲੇ, ਉਹ ਤੇ ਸਾਨੂੰ ਜਗਾਉਣ ਆਏ ਸੀ ਵੀ ਜੇ ਦਾੜਾ ਰੱਖਿਆ, ਦਸਤਾਰ ਬੰਨੀ, ਅੰਮ੍ਰਿਤ ਛਕਿਆ, nitnem ਕਰਦੇ ਜੇ ਤੇ ਫਿਰ ਗੁਰੂ ਨੂੰ ਪਿਆਰ ਰੱਜ ਕੇ ਕਰੋ। ਦੋਗਲਾਪਨ ਨਾ ਲੈ ਕੇ ਚੱਲੀਏ ਵੀ ਦੁਨੀਆ ਦੀਆਂ ਖੁਸ਼ੀਆਂ ਵੀ ਮਿਲ ਜਾਣ ਤੇ ਨਿਰੰਕਾਰ ਦੀਆਂ, ਇਹ ਕਦੇ ਨਹੀਂ ਹੋਣਾ। ਬੁੱਲਿਆ ਰੱਬ ਦਾ ਕੀ ਪਾਉਣਾ, ਇਧਰੋਂ ਪੁੱਟਣਾ ਇੱਧਰ ਲਾਉਣਾ, ਸੰਸਾਰ ਨਾਲੋਂ ਤੋੜ ਨਿਰੰਕਾਰ ਦੇ ਨਾਲ। ਇੱਕੋ ਯਾਰੀ ਹੈ ਸੱਚੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖੁਆਰੀਆਂ ਨੇ। ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ ਉਹਨਾਂ ਜਿੱਤੀਆਂ ਬਾਜ਼ੀਆਂ। ਕੀ ਬਣਾ ਲਾਂਗੇ ਝੂਠ ਕੂੜ ਬੋਲ ਕੇ, ਇੱਥੇ ਰਹਿ ਜਾਣਾ। ਮਰ ਕਹਿੰਦੇ ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਕੂੜੈ ਨੇਹ ਲਗਾ ਵਿਸਰਿਆ। ਰੱਬ ਨਾ ਭੁੱਲੀਏ। ਸੋ ਇਹ ਵਿਧ ਸੁਣ ਕੇ ਜੱਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਮਹਾਰਾਜ ਨੇ ਪੰਜ ਮਹਾਂਪੁਰਖਾਂ ਦੇ ਦਰਸ਼ਨ ਕਰਾ ਕੇ ਆਖਿਆ, ਸਿੱਖਾ ਹੁਣ ਖੁਸ਼ ਹੈ? ਕਹਿੰਦੇ ਮਹਾਰਾਜ ਸੱਤ ਬਚਨ ਹੈ, ਹੁਣ ਮੈਨੂੰ ਪ੍ਰੂਫ ਮਿਲ ਗਿਆ ਵੀ ਐਵੇਂ ਨਹੀਂ। ਮਹਾਰਾਜ ਕਹਿੰਦੇ ਸੇਵਾ ਕਰੋ ਬਰਤਨਾਂ ਦੀ, ਲੰਗਰ ਦੀ, ਜੋੜਿਆਂ ਦੀ, ਚੌਰ ਸਾਹਿਬ ਦੀ, ਚੌਂਕੜਾ ਮਾਰ ਕੇ ਰਾਗੀ ਢਾਡੀ ਗੁਰੂ ਦਾ ਜਸ ਗਾਉਂਦੇ, ਅੱਗੇ ਬਹਿ ਕੇ ਚੌਂਕੜਾ ਮਾਰ ਕੇ ਸੁਣੋ, ਇਹਨਾਂ ਨੂੰ ਪਿਆਰ ਦਿਓ, ਇਹ ਵੱਡੀ ਸੇਵਾ ਜੇ। ਇਸ ਕਰਕੇ ਮਹਾਰਾਜ ਕਹਿੰਦੇ ਜਿਹਨੇ ਵੀ ਇਹ ਸੇਵਾ ਕਮਾਈ ਉਹਨੂੰ ਮਾਣ ਮਿਲਿਆ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਹੈ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ, ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਬਾਹੇ। ਸਾਰਿਆਂ ਜੀਆਂ ਦਾ ਮਹਾਰਾਜ ਭਲਾ ਕਰਨ। ਆਪ ਸੰਗਤਾਂ ਦੇ ਦਰਸ਼ਨ ਹੋਏ। ਸਤਿਕਾਰਯੋਗ ਮਾਤਾ ਜੀ ਅਸੀਸ ਬਖਸ਼ਦੇ ਨੇ। ਪਿਛਲੀ ਵਾਰ ਵੀ ਦਾਤਾਂ ਆਪ ਜੀ ਨੇ ਸੀਸਾਂ ਦੀਆਂ ਦਿੱਤੀਆਂ, ਇਸ ਵਾਰ ਵੀ ਮਹਾਂਪੁਰਖਾਂ ਦੇ ਪਿਆਰ 'ਚ ਸੰਗਤਾਂ ਨੂੰ ਗੁਰੂ ਸ਼ਬਦ ਦੇ ਦਰਸ਼ਨ ਹੋਏ ਆ। ਸੋ ਕਿਨਕਾ ਕਿਸੇ ਦੇ ਹਿਰਦੇ 'ਚ ਵਸ ਜੇ ਉਹਦਾ ਭਲਾ ਹੋ ਜਾਂਦਾ ਹੈ। ਸਤਿਗੁਰੂ ਮਹਾਰਾਜ ਆਪ ਵਰਤਨ ਕਥਾ ਕਰਦਿਆਂ ਏਕ ਨਹੀਂ ਅਨੇਕ ਭੁੱਲਾਂ ਹੋ ਜਾਂਦੀਆਂ, ਸ਼ਬਦ ਬੋਲਦਿਆਂ, ਵਿਸ਼ਰਾਮ ਲਾਉਂਦਿਆਂ, ਬਾਣੀ ਗਾਉਂਦਿਆਂ। ਆਪ ਸੰਗਤ ਬਖਸ਼ਣ ਯੋਗ ਹੈ। ਦਿਓ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।